ਗੋਇਲ ਸਾਹਿਬ, ਆਪਣੇ ਕੋਲੇ ਕੁਛ ਇੱਦਾਂ ਦਾ ਹੈਗਾ ਕਿ ਜਿਹੜਾ ਉਹਨੂੰ ਮਤਲਬ ਜਿਹੜਾ ਨਸ਼ਾ ਕਰਦਾ ਹੈਗਾ ਉਹਨੂੰ ਕਿਚਨ ਤੋਂ ਹੀ ਕੁਛ ਇੱਦਾਂ ਦਾ ਮਿਲ ਜਾਵੇ ਵੀ ਜਿਹੜੀ ਉਹਦੀ ਜਦੋਂ ਉਹ ਨਸ਼ਾ ਨਹੀਂ ਕਰਦਾ ਤੇ ਉਹਦੀ ਬਾਡੀ ਨੂੰ ਤੋੜ ਲੱਗਦੀ ਹੈ, ਫਿਰ ਉਹ ਕੁਛ ਨਾ ਕੁਛ ਚਾਹੁੰਦਾ ਹੈ ਵੀ ਹੋਰ ਕੀਤਾ ਜਾਵੇ, ਹੋਰ ਡੋਜ਼ ਮਿਲ ਜਾਵੇ।
ਹੂੰ
ਤੇ ਕੁਛ ਸਾਡੇ ਕਿਚਨ 'ਚ ਵੀ ਇੱਦਾਂ ਦਾ ਹੁੰਦਾ ਹੈ ਜਾਂ ਆਪਣੇ ਕੋਲ ਇੱਦਾਂ ਦਾ ਕਿ ਜਿਹੜਾ ਉਹਦੀ ਜਿਹੜੀ ਤੋੜ ਆ ਉਹਦੀ ਬਾਡੀ ਦੀ ਉਹ ਖਤਮ ਹੋਵੇ, ਉਹਦੇ ਘਰੇ ਉਹਦੀ ਮਾਂ ਉਹਦੀ ਹੈਲਪ ਕਰ ਸਕੇ ਉਹਦੀ ਕਿਸੇ ਤਰ੍ਹਾਂ ਵੀ ਉਹਨੂੰ ਨਸ਼ੇ ਦੀ ਲੋੜ ਨਾ ਪਵੇ, ਕੁਛ ਇੱਦਾਂ ਦਾ।
ਹੂੰ। ਮੈਂ ਮੈਂ ਤੁਹਾਨੂੰ ਦੱਸਦਾ ਇਹ ਨਾ ਹੂੰ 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 ਹੂੰ। ਐਕਚੁਅਲੀ ਨਾ ਮੈਡਮ, ਜਿਹੜੇ ਨਸ਼ੇ ਨੇ ਇਹਨਾਂ ਦਾ ਅਲੱਗ-ਅਲੱਗ ਕੈਟਾਗਰੀ ਆ। ਹੁਣ ਜਿਵੇਂ ਮੰਨ ਲਓ ਕੋਈ ਸ਼ਰਾਬ ਪੀਂਦਾ, ਉਹ ਐਂ ਕਰਕੇ ਛੱਡ ਦੇ ਵੀ ਅੱਜ ਤੋਂ ਨਹੀਂ ਪੀਣੀ, ਕੁਛ ਨਹੀਂ ਹੁੰਦਾ।
ਹੂੰ
ਉਹਨੂੰ ਬਸ ਇੱਕ ਭਲ ਹੁੰਦੀ ਹੈ, ਰਾਤ ਨੂੰ ਵੀ ਨੀਂਦ ਨਹੀਂ ਆਉਣੀ, ਸਭ ਠੀਕ ਹੋ ਜਾਂਦਾ ਜੇ ਨਾ ਪੀਵੇ, ਕੁਛ ਨਹੀਂ ਹੁੰਦਾ।
ਹੂੰ ਹੂੰ
ਹੂੰ
ਅੱਛਾ, ਇੱਕ ਸਿਗਰਟ ਵੀ ਆਈ ਆ ਵੀ ਜੇ ਥੱਲੇ ਸਿੱਟ ਕੇ ਇੱਕ ਵਾਰੀ ਕਹਦੇ ਅੱਜ ਨਹੀਂ, ਮੁੜ ਕੇ ਨਹੀਂ ਹੱਥ ਲਾਉਣਾ। ਉਹ ਇਹਨਾਂ ਚੀਜ਼ਾਂ ਦੇ ਵਿਕਲਪ ਵੀ ਹੈਗੇ ਆ ਕਿ ਜਿਵੇਂ ਸ਼ਰਾਬ ਪੀਣ ਵਾਲਾ ਇਨਸਾਨ ਹੈ, ਉਹਨੂੰ ਸ਼ਾਮ ਨੂੰ ਮਿੱਠਾ ਖਵਾ ਦਿਓ, ਜਲੇਬੀ ਖਵਾ ਦਿਓ, ਕੋਈ ਵੀ ਚੀਜ਼, ਗੁਲਾਬ ਜਾਮਨ, ਰਸ ਵਾਲਾ ਕੋਈ ਵੀ ਉਹਨੂੰ ਖਵਾ ਦਿਓ, ਤਾਂ ਉਹਦਾ ਕਾਫੀ ਟਾਈਮ ਵਾਸਤੇ ਮਨ ਟਲ ਜਾਂਦਾ ਹੈ।
ਹੂੰ
ਅੱਛਾ।
ਉਹਨੂੰ ਟਰੰਕਲਾਈਜ਼ਰ ਦੀ ਲੋੜ ਹੁੰਦੀ ਆ, ਉਹ ਉਹ ਤੋਂ ਮਿਲ ਜਾਂਦਾ।
ਓਕੇ। ਹੂੰ
ਜਾਂ ਫਿਰ ਅਜਵਾਇਣ ਲੈ ਲਓ, ਅਜਵਾਇਣ ਨੂੰ ਚੰਗੀ ਤਰ੍ਹਾਂ ਬੋਇਲ ਕਰਕੇ ਇੱਕ ਗਲਾਸ ਦੇ ਵਿੱਚ ਇੱਕ ਚਮਚ, ਜਦੋਂ ਪਾਣੀ ਅੱਧਾ ਰਹਿ ਜਾਏ ਉਹਨੂੰ ਕਹਿ ਲੈ ਵੀ ਸਿਪ ਕਰਕੇ ਪੀ ਲਾ।
ਹੂੰ
ਉਹ ਪੀ ਲਵੇ ਤਾਂ ਵੀ ਉਸ ਤੋਂ ਬਾਅਦ ਉਹਨੂੰ ਸ਼ਰਾਬ ਪੀਣ ਦੀ ਤਲਬ ਜਿਹੜੀ ਆ ਉਹ ਹਟ ਜਾਂਦੀ ਆ। ਇਹ ਇੱਕ ਦੋ ਚੀਜ਼ਾਂ ਐਸੀਆਂ ਨੇ।
ਹੂੰ ਜਿਹੜੇ ਇਹ ਤਾਂ ਹੋ ਗਈ ਸ਼ਰਾਬ ਦੀ ਗੱਲ, ਜਿਹੜੇ ਦੂਜੇ ਜਿਵੇਂ ਆ ਸਿੰਥੈਟਿਕ ਨਸ਼ਾ, ਜਿਵੇਂ ਆਪਣੇ ਬੁਲਟ ਵੀਰ ਨੇ ਗੱਲ ਕੀਤੀ ਆ, ਸਿੰਥੈਟਿਕ ਜਿਹੜਾ ਨਸ਼ਾ ਅੱਜ ਕੱਲ੍ਹ ਉਹ ਚੱਲ ਰਿਹਾ, ਜੇ ਉਹ ਕੋਈ ਲੈਂਦਾ ਹੋਵੇ ਤੇ ਫਿਰ ਉਹਦੇ ਵਾਸਤੇ ਸਾਡੇ ਘਰ 'ਚ ਕੀ ਤੋੜ ਹੈਗੀ ਆ, ਮਤਲਬ ਕਿੱਦਾਂ ਦਾ ਕੁਝ ਕਰ ਸਕਦੇ ਆ?
ਹੂੰ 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 ਉਹਦੇ ਲਈ ਤਾਂ ਮੈਂ ਤੁਹਾਨੂੰ ਦੱਸਦਾ ਮੈਡਮ, ਉਹਦੇ ਵਾਸਤੇ ਘਰ 'ਚ ਇੱਦਾਂ ਦੀ ਕੋਈ ਚੀਜ਼ ਨਹੀਂ ਮਿਲਦੀ, ਕਿਉਂਕਿ ਜਿਹੜਾ ਜਿਹੜਾ ਚਿੱਟੇ ਦਾ ਨਸ਼ਾ, ਅਫੀਮ ਦਾ ਨਸ਼ਾ ਜਾਂ ਪੋਸਤ ਦਾ ਨਸ਼ਾ ਜਾਂ ਕੋਈ ਵੀ, ਉਹਦੇ ਵਾਸਤੇ ਆਪਾਂ ਨੂੰ ਜੇ ਆਪਾਂ ਕਹੀਏ ਵੀ ਰਸੋਈ ਘਰ ਦੇ ਵਿੱਚੋਂ ਕੁਛ ਮਿਲ ਜੂਗਾ,
ਹੂੰ
ਹੂੰ ਹੂੰ
ਅੱਛਾ।
ਉਹ ਚੀਜ਼ਾਂ ਨਹੀਂ ਮਿਲਦੀਆਂ।
ਓਕੇ।
ਨਹੀਂ।
ਉਹ ਉਹਦੇ ਵਾਸਤੇ ਉਹਨੂੰ ਡਾਕਟਰੀ ਹੈਲਪ ਦੀ ਲੋੜ ਆ। ਕਈ ਕਹਿੰਦੇ ਨੇ, ਜਿਵੇਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਜੇ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ ਤਾਂ ਪੱਕਾ ਮਨ ਬਣਾ ਕੇ ਸੰਪਰਕ ਕਰੋ।
ਹੂੰ
ਹੂੰ ਹੂੰ
ਤੇ ਉੱਥੇ ਕਈ ਲੋਕਾਂ ਦਾ ਅਗਿਆਨਤਾ ਬਸ ਕੁਐਸਚਨ ਆ ਜਾਂਦਾ ਵੀ ਜੇ ਮਨ ਹੀ ਬਣ ਗਿਆ ਫਿਰ ਗੋਇਲ ਸਾਹਿਬ ਤੁਹਾਡੀ ਕੀ ਲੋੜ ਆ। ਲੇਕਿਨ
ਹੂੰ ਹੂੰ
ਹਾਂ
ਮਨ ਤੇ ਬਣ ਗਿਆ, ਜਿਹੜੀ ਅੰਦਰ ਤੋੜ ਲੱਗਦੀ ਆ ਉਹਨੂੰ ਮੈਡੀਸਨ ਨਾਲ
ਤੋੜ, ਹਾਂ ਬਿਲਕੁਲ।
ਸਹੀ।
ਕੰਪਲੀਟ ਕੀਤਾ।
ਹੂੰ
ਤੇ ਉਹ ਫਿਰ ਕਈ ਤਾਂ ਇਹੋ ਜਿਹੇ ਵੀ ਆਉਂਦੇ ਨੇ ਸਾਡੇ ਕੋਲੇ ਮੈਡਮ, ਜਿਹੜੇ ਮਤਲਬ ਸਾਡਾ ਕੋਰਸ ਹੈ ਇਹਦਾ ਦਵਾਈ ਦਾ ਡੇਢ ਦੋ ਮਹੀਨੇ ਦਾ, ਕਈ ਹਫ਼ਤਾ ਦਵਾਈ ਖਾ ਕੇ ਕਹਿੰਦੇ ਨੇ ਗੋਇਲ ਸਾਹਿਬ ਓਕੇ ਹੋ ਗਿਆ ਕੰਮ,
ਹੂੰ
ਹੂੰ ਹੂੰ
ਮੈਂ ਸੰਭਲ ਗਿਆ ਹੁਣ। ਉਹ ਐਂ ਵੀ ਹੋ ਜਾਂਦੇ ਨੇ ਕਈ, ਕਈਆਂ ਦੀ ਆਪਦੀ will
ਠੀਕ ਹੈ।
ਹੂੰ ਹੂੰ
ਪਾਵਰ ਬਹੁਤ ਹੁੰਦੀ ਹੈ, ਕਈਆਂ ਦਾ ਮਨ ਹੀ ਡੋਲੀ ਜਾਂਦਾ ਵੀ ਯਾਰ ਮੈਨੂੰ ਐਂ ਨਾ ਹੋ ਜੇ, ਮੇਰਾ ਅੰਗ ਨਾ ਖੜ ਜੇ, ਮੇਰੀ ਲੱਤ ਨਾ ਖੜ ਜੇ,
ਹੁੰਦਾ ਜੀ,
ਹੂੰ
ਉਹ ਉਹ ਫਿਰ ਪੂਰਾ ਕੋਰਸ ਕਰਦੇ ਨੇ ਡਰਦੇ।
ਹਾਂ।
ਲੇਕਿਨ ਇਸ ਦਵਾਈ ਦਾ ਕੋਰਸ ਪੂਰਾ ਕਰਨਾ ਚਾਹੀਦਾ। ਮੇਰੀ ਇੱਕ ਹੋਰ ਵੱਡੀ ਆਦਤ ਹੈ ਕਿ ਮੈਂ ਨਾ ਇਸ ਜਿਹੜੇ ਸਾਡੇ ਇਹ ਫਾਰਮੂਲੇ ਨੇ ਬਹੁਤ ਬਹੁਤ ਹੀ ਮਤਲਬ ਹੁੰਦੇ ਤਾਂ ਇਹ ਗੋਪਨੀय ਹੀ ਨੇ, ਦੱਸੇ ਨਹੀਂ ਜਾਂਦੇ, ਪਰ ਮੈਂ ਇਹਨਾਂ ਨੂੰ ਉਜਾਗਰ ਕਰਕੇ ਚੱਲਦਾ ਤਾਂ ਕਿ ਜੇ ਵੈਦ ਲੋਕ ਵੀ ਸੁਣਦੇ ਆ ਤਾਂ ਉਹ ਵੀ ਇਹਨੂੰ ਬਣਾਉਣ ਜਾਂ ਹੋਰ ਉਹਦੇ 'ਚ ਅਮੈਂਡ ਕਰ ਲੈਣ,
ਹੂੰ ਹੂੰ
ਹੂੰ
ਤਾਂ ਨਸ਼ੇ ਛਡਾਉਣ ਲਈ ਉਹ ਦੇਣਗੇ, ਉਹ ਕਿਹੜਾ ਕਿਤੇ ਹੋਰ ਲੈ ਜਾਣਗੇ ਉਹਨੂੰ ਬਣਾ ਕੇ। <laughs> ਕੋਈ ਇਹੋ ਜਿਹੀ
ਹੂੰ ਬਿਲਕੁਲ।
ਹੂੰ
ਚੀਜ਼ ਤਾਂ ਹੈ ਨਹੀਂ ਵੀ ਚੋਰੀ ਹੋ ਜਾਊਗਾ ਨੁਸਖਾ।
ਹਾਂਜੀ ਹਾਂ।
ਤੇ ਉਹਦੇ 'ਚ ਨਾ ਜੀ ਅਸੀਂ ਜਿਹੜੀਆਂ ਚੀਜ਼ਾਂ ਪਾਉਂਦੇ ਆ ਉਹ ਮੈਂ ਤੁਹਾਨੂੰ ਦੱਸਦਾ, ਇੱਕ ਕੈਪਸੂਲ ਬਣਾਇਆ ਸੀ ਜਿਹਦਾ ਨਾਂ ਹੈਗਾ ਨਰਵੋ ਪਲੱਸ ਡੀ। ਇਹਨੂੰ ਗੌਰਮੈਂਟ ਤੋਂ ਅਸੀਂ ਅਪਰੂਵਲ ਕਰਾਇਆ। ਨਰਵੋ ਪਲੱਸ ਮਤਲਬ ਨਸਾਂ ਨੂੰ ਤਾਕਤ ਦੇਣ ਵਾਲਾ, ਤੇ ਡੀ ਮਤਲਬ ਡੀ ਐਡਿਕਸ਼ਨ ਤੋਂ। ਉਹਦਾ ਅਸੀਂ ਨਾਮ ਉਹਦਾ ਮੈਚ ਕਰਕੇ ਦਿੱਤਾ ਤੇ ਉਹ ਪਾਸ ਹੋ ਗਿਆ ਸਾਡਾ, ਅਪਰੂਵਡ ਹੈ।
ਹੂੰ
ਤੇ ਉਹਦੇ 'ਚ ਅਸੀਂ ਚਾਰ ਚੀਜ਼ਾਂ ਤਾਂ ਮੇਨ ਪਾਈਆਂ ਜੀ, ਤੁਸੀਂ ਸੁਣੋਗੇ। ਇੱਕ ਤੇ ਮਹਾਵਾਤ ਵਿਧਵਾਂਸਨ ਰਸ, ਇੱਕ ਲੰਬਾ ਨਾਂ ਹੈ ਇਹ, ਪਰ ਇਹਦੇ ਵਿੱਚ ਵੀਹ ਪੱਚੀ ਜੜੀ ਬੂਟੀਆਂ ਪਾ ਕੇ ਇਹ ਇੱਕ ਪਾਊਡਰ ਤਿਆਰ ਹੁੰਦਾ। ਇਹਦਾ ਸਿੰਗਲ ਨਾਮ ਹੈ ਗ੍ਰੰਥ ਦੇ ਵਿੱਚ ਲਿਖਿਆ। ਔਰ ਇੱਕ ਅਸੀਂ ਇਹਦੇ ਵਿੱਚ ਪਾਇਆ ਹੋਇਆ ਇਕੰਗ ਵੀਰ ਰਸ। ਹੁਣ ਜਿਹੜਾ ਮਹਾਵਾਤ ਵਿਧਵਾਂਸਨ ਰਸ ਹੈ ਉਹ ਬਾਡੀ ਦੇ ਵਾਤ ਮਤਲਬ ਦਰਦਾਂ ਨੂੰ ਕੰਟਰੋਲ ਕਰ ਦਿੰਦਾ।
ਹਾਂਜੀ।
ਜਿਹੜਾ ਇਕੰਗ ਵੀਰ ਰਸ ਹੈ ਉਹ ਉਹ ਸਾਡੇ ਮਤਲਬ ਨਰਵ ਸਿਸਟਮ ਨੂੰ ਤਾਕਤ ਦਿੰਦਾ, ਜਿਹਦੇ ਨਾਲ ਦੇਖੋ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣੇ ਗ੍ਰੰਥਾਂ 'ਚ ਲਿਖਿਆ ਹੋਇਆ ਜੀ ਏਕ ਅੰਗ ਵੀਰ ਰਸ, ਵੀ ਇੱਕ ਇੱਕ ਅੰਗ ਨੂੰ ਤਾਕਤ ਦੇਣ ਵਾਲਾ, ਮਤਲਬ ਪਾਸਾ ਨਹੀਂ ਮਰਦਾ ਤੁਹਾਡਾ, ਕੁਛ ਨਹੀਂ
ਹੂੰ
ਹੂੰ ਹੂੰ
ਕੱਢਦਾ। ਤੇ ਫਿਰ ਉਹਦੇ ਵਿੱਚ ਲਿਖਿਆ ਜੀ ਇੱਕ ਸੂਤ ਸ਼ੇਖਰ ਰਸ। ਸੂਤ ਸ਼ੇਖਰ ਰਸ ਜਿਹੜਾ ਹੈਗਾ ਇਹ ਗ੍ਰੰਥ ਦਾ ਯੋਗ ਆ, ਬਹੁਤ ਪੁਰਾਣੇ ਗ੍ਰੰਥਾਂ ਦੇ ਯੋਗ ਨੇ ਜਿਹੜੇ ਮੈਂ ਬੋਲ ਰਿਹਾ। ਔਰ ਇਹ ਇਹ ਸਾਡਾ ਜਿਹੜਾ ਰੇਸ਼ਾ, ਜਿਵੇਂ ਬੰਦਾ ਨਸ਼ਾ ਨਹੀਂ ਕਰਦਾ ਨੱਕ ਚੱਲ ਪੈਂਦਾ, ਲੂਜ਼ ਮੋਸ਼ਨ ਹੋ ਜਾਂਦੇ ਨੇ, ਉਹ ਸੂਤ ਸ਼ੇਖਰ ਰਸ ਉਹਨੂੰ ਕੰਟਰੋਲ ਕਰਦਾ।
ਹੂੰ
ਤੇ ਇਹ ਜਿਹੜੀਆਂ ਚੀਜ਼ਾਂ ਨੇ ਨਾ ਜੀ, ਫਿਰ ਉਹਦੇ ਵਿੱਚ ਇੱਕ ਪਿਆ ਹੋਇਆ ਸਮੀਰ ਪੰਨੰਗ ਰਸ। ਸਮੀਰ ਪੰਨੰਗ ਰਸ ਜਿਹੜਾ ਹੈਗਾ ਉਹ ਉਹ ਇਨਸਾਨ ਦੀ ਜਿਹੜੀ ਰੋਮਾਂਸ ਲਾਈਫ ਖਤਮ ਹੋ ਜਾਂਦੀ ਹੈ, ਸਪਰਮ ਕਾਊਂਟ ਖਤਮ ਹੋ ਜਾਂਦਾ, ਉਹਦੇ ਪ੍ਰੋਬਲਮ ਜਿਹੜੀਆਂ ਮੈਰਿਡ ਲਾਈਫ ਦੀਆਂ ਆਉਂਦੀਆਂ ਨੇ ਵੀ ਜੇ ਨਸ਼ਾ ਛੱਡਦਾ ਤਾਂ ਉਹਨੂੰ ਲੱਗਦਾ ਵੀ ਮੈਂ ਬਿਲਕੁਲ ਹੀ ਖਤਮ ਹੋ ਜਾਊਂਗਾ, ਮੇਰੀ ਲਾਈਫ ਹੀ ਖਤਮ ਹੋ ਜਾਊਗੀ, ਤਾਂ ਉਹ ਚੀਜ਼ ਜਿਹੜੀ ਆ ਉਹਦੀ ਬਾਡੀ ਨੂੰ ਐਕਟਿਵ ਕਰਦੀ ਹੈ। ਫਿਰ ਇਹਦੇ 'ਚ ਅਸੀਂ ਪਾਈ ਹੋਇਆ ਲਾਜਵੰਤੀ, ਜਿਹੜੇ ਪੌਦੇ ਤੁਸੀਂ ਦੇਖੇ ਹੋਣੇ ਆਮ ਵੀ ਛੂਈ ਮੂਈ
ਜੀ ਜੀ
ਲਾਜਵੰਤੀ, ਹਾਂਜੀ।
ਹਾਂਜੀ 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 ਹਾਂਜੀ।
ਹੱਥ ਲਾ ਦੇ, ਉਹ ਅਸੀਂ ਪਾਈ ਇਹਦੇ ਵਿੱਚ। ਉਹ ਜਿਹੜੀ ਲਾਜਵੰਤੀ ਹੈ ਨਾ ਜੀ, ਉਹ ਇਹਦੀ ਸਕਿਨ ਦਾ ਪੋਸ਼ਣ ਕਰਦੀ ਹੈ ਬੰਦੇ ਦਾ, ਉਹਨੂੰ ਤਰੌਤੀ ਰਹਿੰਦੀ ਆ।
ਓਕੇ।
ਫਿਰ ਉਹਦੇ 'ਚ ਪਾਈ ਅਸੀਂ ਖੁਰਾਸਾਨੀ ਅਜਵਾਇਣ।
ਹੂੰ
ਹੁਣ ਅਜਵਾਇਣ ਇੱਕ ਆਉਂਦੀ ਹੈ, ਇੱਕ ਖੁਰਾਸਾਨੀ ਅਜਵਾਇਣ ਆਉਂਦੀ ਹੈ ਜੀ।
ਅੱਛਾ।
ਹਾਂ, ਖੁਰਾਸਾਨੀ ਅਜਵਾਇਣ ਜਿਹੜੀ ਆ ਇਹ ਮਤਲਬ ਇੱਕ ਟਰੰਕਲਾਈਜ਼ਰ ਦਾ ਕੰਮ ਕਰਦੀ ਆ। ਇਹ ਮਤਲਬ ਬੰਦੇ ਨੂੰ ਇੱਕਦਮ ਹੈਪੀ, ਉਹਦਾ ਜਿਹੜਾ ਹਾਰਮੋਨ ਹੈ ਸੈਰੋਟੋਨਿਨ ਹਾਰਮੋਨ, ਜਿਹਨੂੰ ਅਸੀਂ ਆਪਣੀ ਭਾਸ਼ਾ ਦੇ ਵਿੱਚ ਹੈਪੀ ਹਾਰਮੋਨ ਕਹਿੰਦੇ ਆ ਬ੍ਰੇਨ ਦੇ ਵਿੱਚ, ਜਿਹੜਾ ਸਾਨੂੰ ਖੁਸ਼ ਰੱਖਦਾ।
ਹੂੰ
ਹਾਂਜੀ।
ਹੂੰ
ਉਹ ਨਸ਼ਾ ਕਰਨ ਵਾਲੇ ਦਾ ਉਦੋਂ ਹੀ ਖੁਸ਼ ਹੁੰਦਾ ਜਦੋਂ ਨਸ਼ਾ ਕਰ ਲੈਂਦਾ, ਨਹੀਂ ਉਹ ਡੈਮੇਜ ਹੋਇਆ ਰਹਿੰਦਾ।
ਹੂੰ
ਹੂੰ
ਤੇ ਉਹ ਆਪਣਾ ਆਮ ਖੁਸ਼ ਰਹੂਗਾ।
ਬਿਲਕੁਲ।
ਆਪਾਂ ਨੂੰ ਜਦੋਂ ਸੁਸਤੀ ਪੈਂਦੀ ਆਪਾਂ ਚਾਹ ਪੀ ਲੈਂਦੇ ਹਾਂ, ਉਹ ਫੇਰ ਹੈਪੀ, ਮਤਲਬ ਉਹਨੂੰ ਕੁਛ ਨਾ ਕੁਛ ਚਾਹੀਦਾ।
ਹੂੰ
ਤੇ ਉਹ ਹੈਪੀ ਹਾਰਮੋਨ ਵਾਸਤੇ ਖੁਰਾਸਾਨੀ ਅਜਵਾਇਣ। ਉਹਦੇ ਨਾਲ ਕੀ ਹੈ ਜੀ, ਇਹ ਛੇ ਚੀਜ਼ਾਂ ਅਸੀਂ ਪਾਈਆਂ ਨੇ। ਇਹ ਛੇ ਦੀਆਂ ਛੇ ਆਈਟਮਾਂ ਨੂੰ ਜੇ ਤੁਸੀਂ ਜਾ ਕੇ ਗੂਗਲ ਖੋਲ੍ਹ ਕੇ ਦੇਖੋਗੇ ਤਾਂ ਕੰਪਨੀਆਂ ਨੇ ਦਿੱਤਾ ਹੋਇਆ ਜਿਹੜੀਆਂ ਬਣਾਉਂਦੀਆਂ ਨੇ ਇਹ ਚੀਜ਼ਾਂ, ਤਾਂ ਇੱਕ ਇੱਕ ਦੇ ਵਿੱਚ ਵੀਹ ਵੀਹ ਬਾਈ ਬਾਈ ਜੜੀ ਬੂਟੀਆਂ ਨੇ ਜੀ, ਮਤਲਬ ਸੱਤਰ ਅੱਸੀ ਜੜੀ ਬੂਟੀਆਂ ਦਾ ਮਿਸ਼ਰਣ ਹੈ ਜਿਹੜਾ ਅਸੀਂ ਦਿੰਦੇ ਹਾਂ।
ਹੂੰ ਹੂੰ
ਤਾਂ ਪੇਸ਼ੈਂਟ ਸਾਡੇ ਨੂੰ ਤੁਸੀਂ ਮੈਡਮ ਜਿਹੜਾ ਸਵਾਲ ਕੀਤਾ ਸੀਗਾ ਉਹਦਾ ਇਹ ਜਵਾਬ ਹੈ ਕਿ ਜਦੋਂ ਅਸੀਂ ਕਹਿ ਕਹਿੰਦੇ ਕਿ ਤੂੰ ਕੀ ਨਸ਼ਾ ਕਰਦਾ, ਉਹ ਕਹਿੰਦਾ ਜੀ ਮੈਨੂੰ ਮੈਂ ਤੇ ਮਾਲ ਖਾਂਦਾ। ਉਹਦੀ ਲੈਂਗੁਏਜ ਹੁੰਦੀ ਹੈ ਉਹਦੀ ਆਪਦੀ, ਮਾਲ ਖਾਈਦਾ।
ਹੂੰ
ਮੈਂ ਕਹਿੰਦਾ ਚਿੱਟਾ ਕਿ ਕਾਲਾ, ਉਹ ਕਹਿੰਦਾ ਜੀ ਕਾਲਾ, ਹੈ ਨਾ।
ਹੂੰ
ਤੇ ਉਸ ਤਰ੍ਹਾਂ ਗੱਲ ਕਰਦੇ ਕਰਦੇ ਫਿਰ ਉਹ ਮੈਂ ਕਹਿੰਦਾ ਕਿੰਨੀ ਕੁ ਖਾਂਦਾ, ਉਹ ਕਹਿੰਦਾ ਬਸ ਇੰਨੀ ਕੁ ਜੀ। ਮੈਂ ਕਿਹਾ ਇੰਨੀ ਕੁ ਨਹੀਂ, ਮੈਨੂੰ ਐਂ ਦੱਸ ਇੱਕ ਛਟਾਂਕ ਕਿੰਨੇ ਦਿਨ 'ਚ ਖਤਮ ਕਰਦਾ, ਕਿਉਂਕਿ ਸਾਨੂੰ ਤਾਂ ਉਹੀ ਲੈਂਗੁਏਜ ਸਮਝ ਆਊਗੀ ਨਾ।
ਹੂੰ
ਹੂੰ ਹੂੰ
ਹੂੰ
ਉਹ ਕਹਿੰਦੇ ਇੱਕ ਛਟਾਂਕ ਮੰਨ ਲਓ ਤੁਸੀਂ ਵੀ ਗੋਇਲ ਸਾਹਿਬ ਹਫ਼ਤਾ ਕੁ ਕੱਢ ਜਾਂਦੀ ਹੈ।
ਹੂੰ।
ਤੇ ਮੈਂ ਕਿਹਾ ਠੀਕ ਹੈ। ਤੇ ਫਿਰ ਉਹਦੇ ਮੁਤਾਬਕ ਅਸੀਂ ਉਹਨੂੰ ਕਹਿੰਦੇ ਹਾਂ ਕਿ ਤੂੰ ਬਈ ਚਾਰ ਕੈਪਸੂਲ ਸਵੇਰੇ, ਚਾਰ ਦੁਪਹਿਰੇ, ਚਾਰ ਰਾਤ ਨੂੰ।